CCTV ਦੀਆਂ ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ samrala ਦੇ S B I bank ਦੇ ਬਾਹਰ ਦੀਆਂ ਨੇ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਬੈਂਕ ਦੇ ਬਾਹਰ ਖੜੇ ਮੋਟਰਸਾਈਕਲ ਦੇ ਵਿੱਚ ਚਾਬੀ ਲਗਾਉਣ ਦੀ ਕੋਸ਼ਿਸ਼ ਕਰਦਾ ਏ ਅਤੇ ਕਾਫੀ ਲੰਬਾ ਸਮਾਂ ਇਹ ਵਿਅਕਤੀ ਇਸੇ ਤਰੀਕੇ ਦੇ ਨਾਲ ਵੱਖ-ਵੱਖ ਚਾਬੀਆਂ ਜਿਹੜੀਆਂ ਹੈ ਮੋਟਰਸਾਈਕਲ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਕਰਦਾ ਏ ਅਤੇ ਜਦ ਇਸ ਵਿਅਕਤੀ ਦੀ ਚਾਬੀ ਮੋਟਰਸਾਈਕਲ ਨੂੰ ਲੱਗ ਜਾਂਦੀ ਹੈ ਤਾਂ ਉਕਤ ਵਿਅਕਤੀ ਉੱਥੋਂ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦਾ ਏ। ਹਾਲਾਂਕਿ ਜਦ ਮੋਟਰਸਾਈਕਲ ਦੇ ਮਾਲਕ ਦੇ ਵੱਲੋਂ CCTV ਫੁਟੇਜ ਖੰਗਾਲੇ ਗਏ ਤਾਂ ਨਜ਼ਦੀਕੀ ਇੱਕ ਮੋਬਾਈਲ ਦੀ ਦੁਕਾਨ ਦੇ ਵਿੱਚ ਉਕਤ ਵਿਅਕਤੀ ਜਿਹੜਾ ਹੈ ਪਹਿਲਾਂ ਜਾਂਦਾ ਹੈ, ਜਿਸ ਦੇ ਵਿੱਚ ਉਹ ਆਪਣਾ ਪਹਿਲਾਂ ਤਾਂ ਚਿਹਰਾ ਕਵਰ ਕਰਨ ਦੀ ਕੋਸ਼ਿਸ਼ ਕਰਦਾ ਹੈ ਅਤੇ ਬਾਅਦ ਵਿੱਚ ਜਿਹੜਾ ਹੈ ਉਸ ਦੀ ਸਾਫ਼ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਇਸ ਦੇ ਨਾਲ ਹੀ ਉਕਤ ਵਿਅਕਤੀ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸ ਦਾ ਮੋਟਰਸਾਈਕਲ ਜਲਦ ਤੋਂ ਜਲਦ ਜਿਹੜਾ ਹੈ ਕਾਬੂ ਕੀਤਾ ਜਾਵੇ ਅਤੇ ਉਸ ਦੇ ਹਵਾਲੇ ਕੀਤਾ ਜਾਵੇ। samrala ਤੋਂ ਮਾਈਕਲ samrala ਦੀ ਰਿਪੋਰਟ, Punjab Aab Tak.
ਹਾਂਜੀ, ਨਾਮ ਕੀ ਹੈ ਤੁਹਾਡਾ?
ਅਮਨਦੀਪ ਸਿੰਘ।
ਅਮਨਦੀਪ ਜੀ, ਅਹ ਕਿੱਥੇ ਕੰਮ ਕਰਦੇ ਹੋ?
ਕੌਸ਼ਲ ਹਸਪੀਟਲ samrala ਜੀ।
ਤੇ ਕੀ ਹੋਇਆ ਅੱਜ?
ਅੱਜ ਜੀ ਮੈਂ ਜ- ਪੈਸੇ ਜਮ੍ਹਾਂ ਕਰਾਉਣ ਆਇਆ ਸੀ ਐਸ ਬੀ I bank 'ਚ, ਤੇ ਜਦੋਂ ਮੈਂ ਪੈਸੇ ਜਮ੍ਹਾਂ ਕਰਾ ਕੇ ਬਾਹਰ ਨਿਕਲ ਰਿਹਾ ਤੇ ਦੇਖਿਆ ਉੱਥੇ ਮੋਟਰਸਾਈਕਲ ਹੈ ਨਹੀਂ, ਤਾਂ ਉਹ ਚੋਰੀ ਹੋ ਗਿਆ।
ਤੇ
ਤੇ ਚੋਰੀ ਹੋ ਗਿਆ ਤੇ ਉਹ ਤੋਂ ਬਾਅਦ ਫਿਰ ਆਲੇ ਦੁਆਲੇ ਲੱਭਿਆ, ਕਿਤੇ ਲੱਭਿਆ ਨਹੀਂ। ਫਿਰ ਫੁਟੇਜ ਵਗੈਰਾ ਕਢਾਈਆਂ ਬੈਂਕ ਦੀਆਂ, ਉਹਦੇ ਵਿੱਚ ਇੱਕ ਬੰਦਾ ਚੱਕਦਾ ਆ ਗਿਆ ਉਹਦੇ ਵਿੱਚ ਕੈਮਰੇ ਵਿੱਚ। ਉਹਦੀ ਹੁਣ ਫੋਟੋ, ਜਿਹੜੇ ਬੰਦੇ ਦੀ ਫੋਟੋ ਆਈ ਆ, ਉਹ ਪੁਲਿਸ ਵਾਲਿਆਂ ਨੂੰ ਦਿੱਤੀ ਹੋਈ ਆ। ਉਹ ਦੇਖਦੇ ਆ ਕੀ ਕੀ ਕਾਰਵਾਈ ਕਰਦੇ ਆ।
ਇਹ ਕਿੰਨੇ ਵਜੇ ਦੀ ਘਟਨਾ? ਤੁਸੀਂ ਕਿੰਨੇ ਵਜੇ ਬੈਂਕ ਆਏ ਸੀਗੇ?
ਸਵਾ ਇੱਕ ਵਜੇ ਦੀ ਗੱਲ ਹੈ ਜੀ।
ਸਵਾ ਇੱਕ ਵਜੇ ਦੀ। ਤੇ ਤੁਸੀਂ ਅੰਦਰ ਗਏ, ਬਾਅਦ ਚ ਕਿੰਨੇ ਟਾਈਮ ਬਾਅਦ ਬਾਹਰ ਆਏ ਹੋ?
ਦਸ ਮਿੰਟ ਬਾਅਦ ਜੀ।
ਤੇ ਹੁਣ ਇਹ ਕੀ ਤੁਸੀਂ ਕਾ- ਪ- ਪੁਲਿਸ ਨੂੰ ਇਤਲਾਹ ਦਿੱਤੀ ਇਹਦੇ ਬਾਰੇ?
ਹਾਂਜੀ, ਦਿੱਤੀ ਆ, ਉਹਨਾਂ ਨੂੰ ਫੋਟੋ ਦਿਖਾਈ ਆ। ਅਹ ਬੰਦੇ ਦੀ ਵਿੱਚ ਫੋਟੋ ਆ ਗਈ ਜਿਹੜਾ ਚੱਕ ਰਿਹਾ, ਉਹਦੀ ਫੋਟੋ ਦਿੱਤੀ ਆ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ।
ਤੇ ਕੀ ਕਹਿਣਾ ਪੁਲਿਸ ਦਾ ਹੁਣ?
ਪੁਲਿਸ ਵਾਲੇ ਕਹਿੰਦੇ ਵੀ ਪਤਾ ਕਰਦੇ ਆ, ਕ- ਕਰਦੇ ਆ ਇਨਕੁਆਇਰੀ ਵੀ ਕੌਣ ਆ ਬੰਦਾ।
ਤੇ ਜਿਹੜਾ ਮੋਟਰਸਾਈਕਲ ਸੀ, ਕਿਹੜਾ ਸੀ ਇਹ?
ਮੋਟਰਸਾਈਕਲ ਪਲਸਰ ਸੀ।
ਤੇ ਨੰਬਰ ਕੀ ਸੀ ਇਹਦਾ?
ਪੀ ਬੀ ਪੈਂਹਠ ਪੈਂਤੀ ਅਠੱਤਰ।
CCTV ਦੀਆਂ ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ samrala ਦੇ S B I bank ਦੇ ਬਾਹਰ ਦੀਆਂ ਨੇ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਬੈਂਕ ਦੇ ਬਾਹਰ ਖੜੇ ਮੋਟਰਸਾਈਕਲ ਦੇ ਵਿੱਚ ਚਾਬੀ ਲਗਾਉਣ ਦੀ ਕੋਸ਼ਿਸ਼ ਕਰਦਾ ਏ ਅਤੇ ਕਾਫੀ ਲੰਬਾ ਸਮਾਂ ਇਹ ਵਿਅਕਤੀ ਇਸੇ ਤਰੀਕੇ ਦੇ ਨਾਲ ਵੱਖ-ਵੱਖ ਚਾਬੀਆਂ ਜਿਹੜੀਆਂ ਹੈ ਮੋਟਰਸਾਈਕਲ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਕਰਦਾ ਏ ਅਤੇ ਜਦ ਇਸ ਵਿਅਕਤੀ ਦੀ ਚਾਬੀ ਮੋਟਰਸਾਈਕਲ ਨੂੰ ਲੱਗ ਜਾਂਦੀ ਹੈ ਤਾਂ ਉਕਤ ਵਿਅਕਤੀ ਉੱਥੋਂ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦਾ ਏ। ਹਾਲਾਂਕਿ ਜਦ ਮੋਟਰਸਾਈਕਲ ਦੇ ਮਾਲਕ ਦੇ ਵੱਲੋਂ CCTV ਫੁਟੇਜ ਖੰਗਾਲੇ ਗਏ ਤਾਂ ਨਜ਼ਦੀਕੀ ਇੱਕ ਮੋਬਾਈਲ ਦੀ ਦੁਕਾਨ ਦੇ ਵਿੱਚ ਉਕਤ ਵਿਅਕਤੀ ਜਿਹੜਾ ਹੈ ਪਹਿਲਾਂ ਜਾਂਦਾ ਹੈ, ਜਿਸ ਦੇ ਵਿੱਚ ਉਹ ਆਪਣਾ ਪਹਿਲਾਂ ਤਾਂ ਚਿਹਰਾ ਕਵਰ ਕਰਨ ਦੀ ਕੋਸ਼ਿਸ਼ ਕਰਦਾ ਹੈ ਅਤੇ ਬਾਅਦ ਵਿੱਚ ਜਿਹੜਾ ਹੈ ਉਸ ਦੀ ਸਾਫ਼ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਇਸ ਦੇ ਨਾਲ ਹੀ ਉਕਤ ਵਿਅਕਤੀ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸ ਦਾ ਮੋਟਰਸਾਈਕਲ ਜਲਦ ਤੋਂ ਜਲਦ ਜਿਹੜਾ ਹੈ ਕਾਬੂ ਕੀਤਾ ਜਾਵੇ ਅਤੇ ਉਸ ਦੇ ਹਵਾਲੇ ਕੀਤਾ ਜਾਵੇ। ਸਮਰਾਲਾ ਤੋਂ ਮਾਈਕਲ ਸਮਰਾਲਾ ਦੀ ਰਿਪੋਰਟ, Punjab Aab Tak.
ਹਾਂਜੀ, ਨਾਮ ਕੀ ਹੈ ਤੁਹਾਡਾ?
ਅਮਨਦੀਪ ਸਿੰਘ।
ਅਮਨਦੀਪ ਜੀ, ਅਹ ਕਿੱਥੇ ਕੰਮ ਕਰਦੇ ਹੋ?
ਕੌਸ਼ਲ ਹਸਪੀਟਲ ਸਮਰਾਲਾ ਜੀ।
ਤੇ ਕੀ ਹੋਇਆ ਅੱਜ?
ਅੱਜ ਜੀ ਮੈਂ ਜ- ਪੈਸੇ ਜਮ੍ਹਾਂ ਕਰਾਉਣ ਆਇਆ ਸੀ ਐਸ ਬੀ I bank 'ਚ, ਤੇ ਜਦੋਂ ਮੈਂ ਪੈਸੇ ਜਮ੍ਹਾਂ ਕਰਾ ਕੇ ਬਾਹਰ ਨਿਕਲ ਰਿਹਾ ਤੇ ਦੇਖਿਆ ਉੱਥੇ ਮੋਟਰਸਾਈਕਲ ਹੈ ਨਹੀਂ, ਤਾਂ ਉਹ ਚੋਰੀ ਹੋ ਗਿਆ।
ਤੇ
ਤੇ ਚੋਰੀ ਹੋ ਗਿਆ ਤੇ ਉਹ ਤੋਂ ਬਾਅਦ ਫਿਰ ਆਲੇ ਦੁਆਲੇ ਲੱਭਿਆ, ਕਿਤੇ ਲੱਭਿਆ ਨਹੀਂ। ਫਿਰ ਫੁਟੇਜ ਵਗੈਰਾ ਕਢਾਈਆਂ ਬੈਂਕ ਦੀਆਂ, ਉਹਦੇ ਵਿੱਚ ਇੱਕ ਬੰਦਾ ਚੱਕਦਾ ਆ ਗਿਆ ਉਹਦੇ ਵਿੱਚ ਕੈਮਰੇ ਵਿੱਚ। ਉਹਦੀ ਹੁਣ ਫੋਟੋ, ਜਿਹੜੇ ਬੰਦੇ ਦੀ ਫੋਟੋ ਆਈ ਆ, ਉਹ ਪੁਲਿਸ ਵਾਲਿਆਂ ਨੂੰ ਦਿੱਤੀ ਹੋਈ ਆ। ਉਹ ਦੇਖਦੇ ਆ ਕੀ ਕੀ ਕਾਰਵਾਈ ਕਰਦੇ ਆ।
ਇਹ ਕਿੰਨੇ ਵਜੇ ਦੀ ਘਟਨਾ? ਤੁਸੀਂ ਕਿੰਨੇ ਵਜੇ ਬੈਂਕ ਆਏ ਸੀਗੇ?
ਸਵਾ ਇੱਕ ਵਜੇ ਦੀ ਗੱਲ ਆ ਜੀ।
ਸਵਾ ਇੱਕ ਵਜੇ ਦੀ। ਤੇ ਤੁਸੀਂ ਅੰਦਰ ਗਏ, ਬਾਅਦ ਚ ਕਿੰਨੇ ਟਾਈਮ ਬਾਅਦ ਬਾਹਰ ਆਏ ਹੋ?
ਦਸ ਮਿੰਟ ਬਾਅਦ ਜੀ।
ਤੇ ਹੁਣ ਇਹ ਕੀ ਤੁਸੀਂ ਕਾ- ਅ, ਪੁਲਿਸ ਨੂੰ ਇਤਲਾਹ ਦਿੱਤੀ ਇਹਦੇ ਬਾਰੇ?
ਹਾਂਜੀ, ਦਿੱਤੀ ਆ, ਉਹਨਾਂ ਨੂੰ ਫੋਟੋ ਦਿਖਾਈ ਆ। ਅਹ ਬੰਦੇ ਦੀ ਵਿੱਚ ਫੋਟੋ ਆ ਗਈ ਜਿਹੜਾ ਚੱਕ ਰਿਹਾ, ਉਹਦੀ ਫੋਟੋ ਦਿੱਤੀ ਆ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ।
ਤੇ ਕੀ ਕਹਿਣਾ ਪੁਲਿਸ ਦਾ ਹੁਣ?
ਪੁਲਿਸ ਵਾਲੇ ਕਹਿੰਦੇ ਵੀ ਪਤਾ ਕਰਦੇ ਆ, ਕ- ਕਰਦੇ ਆ ਇਨਕੁਆਇਰੀ ਵੀ ਕੌਣ ਆ ਬੰਦਾ।
ਤੇ ਜਿਹੜਾ ਮੋਟਰਸਾਈਕਲ ਸੀ, ਕਿਹੜਾ ਸੀ ਇਹ?
ਮੋਟਰਸਾਈਕਲ ਪਲਸਰ ਸੀ।
ਤੇ ਨੰਬਰ ਕੀ ਸੀ ਇਹਦਾ?
ਪੀ ਬੀ ਪੈਂਹਠ ਪੈਂਤੀ ਉਣਹੱਤਰ।